ਇੱਕ ਗੁਲਾਬ ਸਿੰਘ ਆ, Baba Gulab Singh ਕੋਈ ਇੱਕ।
ਹਾਂਜੀ ਹਾਂਜੀ, ਗਾਣੇ ਗਾਉਂਦਾ ਜੀ, ਹਾਂਜੀ।
ਉਹ ਬੰਦੇ ਨੇ ਇੱਕ ਧਾਰਨਾ ਗਾਉਂਦਾ ਰਿਹਾ ਵੀ ਮੱਥਾ ਨਾਲ ਨਾ ਫਕੀਰਾਂ ਦੇ ਲਾਇਓ, ਲੇਖਾ ਦੇਣਾ ਔਖਾ ਹੋ ਜਾਊਗਾ।
ਲਾਇਓ। ਹੂੰ।
ਉਹ ਗੁਲਾਬ ਸਿੰਘ ਜੀ, ਉਹ ਗੁਲਾਬ ਸਿੰਘ ਜੀ, ਤੂੰ ਬਾਣਾ ਪਾਇਆ, ਤੂੰ ਗਾਤਰਾ ਪਾਇਆ, ਤੂੰ ਦਮਾਲਾ ਬੰਨ੍ਹਦਾ ਆ, ਤੇ ਤੁਸੀਂ ਅਜੇ ਗੁਲਾਬ ਸਿੰਘ ਜੀ ਕਦੇ ਗੁਰਬਾਣੀ ਨਹੀਂ ਪੜ੍ਹੀ? ਤੁਸੀਂ ਇਹੋ ਜਿਹੇ ਮਨਮਤੀ ਡੇਰਿਆਂ ਦੇ ਵਿਚੋਲੇ ਬਣ ਕੇ ਖੜ ਗਏ।
ਹਾਂਜੀ ਹਾਂਜੀ।
ਇਸ ਕਰਕੇ ਭਾਜੀ ਕੋਈ ਕਾਲ ਆ ਗਈ ਆ?
ਨਹੀਂ ਨਹੀਂ, ਕੋਈ ਨਹੀਂ, ਛੱਡੋ, ਪਰਸਨਲ ਗੱਲ ਹੈ, ਕੋਈ ਗੱਲ ਨਹੀਂ।
ਅੱਛਾ ਚਲੋ ਕੋਈ ਨਹੀਂ ਭਾਜੀ। ਫਿਰ ਬੇਨਤੀ ਇਹ ਆ, ਇਹਨਾਂ ਜਿਹੜੇ ਰਾਜਾ ਸਾਹਿਬ ਨੂੰ ਮੰਨਣ ਵਾਲੇ ਜੀ ਸਦਕੇ ਮੰਨਣ, ਅਸੀਂ ਤੁਹਾਨੂੰ ਧੱਕੇ ਨਾਲ ਕੋਈ ਵਿਅਕਤੀ ਕਿਸੇ ਨੂੰ ਇਹ ਗੱਲ ਨਹੀਂ ਕਹਿ ਸਕਦਾ।
ਹਾਂਜੀ।
ਅਸੀਂ ਵਿਚਾਰਕ ਧਾਰਕ ਤੌਰ ਤੇ ਇਹ ਗੱਲ ਕਹਿ ਰਹੇ ਹਾਂ ਭਈ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ ਹਨ, ਉਹ ਗੁਰੂ ਗ੍ਰੰਥ ਸਾਹਿਬ ਦੀ ਮੱਤ ਅਨੁਸਾਰ ਹੀ ਉਹ ਗੁਰਦੁਆਰਾ ਚੱਲਣਾ ਚਾਹੀਦਾ।
ਬਿਲਕੁਲ।
ਸਾਡੀ ਸਿਰਫ ਇਹ ਬੇਨਤੀ ਆ, ਤੁਸੀਂ ਰਾਜੇ ਨੂੰ ਮੰਨਣਾ, ਤੁਸੀਂ ਨੇਕੀ ਵਾਲੇ ਨੂੰ ਮੰਨਣਾ, ਤੁਸੀਂ ਜਿਹਨੂੰ ਮਰਜ਼ੀ ਮੰਨਣਾ, ਇਹ ਤੁਹਾਡੀ ਚੁਆਇਸ ਆ।
ਬਿਲਕੁਲ।
ਹਾਂ, ਪਰ ਅਸੀਂ ਗੁਰੂ ਦੇ ਦੱਸੇ ਹੋਏ ਅਨੁਸਾਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਚੀਜ਼ਾਂ ਦਾ ਕੋਈ ਲਾਭ ਨਹੀਂ, ਕਿਉਂਕਿ ਗੁਰ ਜੈਸਾ ਨਾਹੀ ਕੋ ਦੇਵ, ਜਿਸ ਜਿਸ ਮਸਤਕ ਭਾਗ ਸੋ ਲਾਗਾ ਸੇਵ।
ਨਹੀਂ ਕੋਈ ਦੇਵ ਦੇਵ।
ਇਹੋ ਜਿਹੇ ਅਡੰਬਰ ਕਰਕੇ, ਰਸੋਖਾਨੇ ਬਣਾ ਕੇ, ਮੂਰਤੀਆਂ ਲਾ ਕੇ, ਕੁੱਤੇ ਰੱਖ ਕੇ ਸਾਰਾ ਜਗਤ ਜਿਹੜਾ ਆ ਉਹ ਹਲਕਾਇਆ ਹੋਇਆ ਫਿਰ ਰਿਹਾ ਭਾਜੀ। ਤੇ ਹਲਕਾ ਕੁੱਤਿਆਂ ਨੂੰ ਆਉਂਦਾ, ਹਲਕਾ ਕੁੱਤਿਆਂ ਦੀ ਬਿਮਾਰੀ ਆ। ਆਪਾਂ ਹਲਕਾਏ ਨਾ ਹੋਈਏ, ਆਪਾਂ ਗੁਰੂ ਦੀ ਮੱਤ ਦੇ ਵੈਕਸੀਨ ਲਾ ਕੇ ਨਾ, ਵੈਕਸੀਨ ਟੀਕਾ ਲੱਗਦਾ ਵੈਕਸੀਨ ਕੁੱਤਿਆਂ ਨੂੰ ਵੀ ਉਹਨਾਂ ਨੂੰ ਹਲਕਾ ਨਾ ਹੋਵੇ।
ਹਾਂ। ਬਿਲਕੁਲ।
ਅਸੀਂ ਕਬੀਰ ਕੂਕਰ ਰਾਮ ਕੋ, ਅਸੀਂ ਸਾਰੇ ਰਾਮ ਦੇ ਕੁੱਤੇ ਆ, ਪਰ ਸਾਨੂੰ ਜਿਹੜੀ ਵੈਕਸੀਨ ਲੱਗਣੀ ਸੀ ਨਾ,
ਮੋਤੀਆ ਮੇਰਾ ਨਾਮ। ਹੂੰ।
ਜੇ ਉਹ ਲੱਗੀ ਹੁੰਦੀ ਤੇ ਅਮਰੀਕ ਸਿੰਘ ਵਰਗੇ ਜਿਹੜੇ ਬੰਦੇ ਆ ਦਮਾਲਾ ਬੰਨ੍ਹ ਕੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਜਿਨ੍ਹਾਂ ਨੇ ਇੱਕ ਅਖੌਤੀ ਬਾਣਾ ਪਾਇਆ ਹੋਇਆ, ਉਹਨਾਂ ਦੀ ਜ਼ਿੰਮੇਵਾਰੀ ਦੂਣੀ ਵੱਧ ਜਾਂਦੀ ਆ ਵੀ ਉਹ ਸੰਸਾਰ ਨੂੰ ਆਸਥਾ ਦੇ ਨਾਂ ਤੇ ਲੁੱਟ ਨਹੀਂ ਸਕਦੇ। ਕਿਉਂਕਿ ਜਿਹੜੇ ਲੋਕ ਰਾਜਾ ਸਾਹਿਬ ਵਰਗਿਆਂ ਨੂੰ, ਨੇਕੀ ਵਾਲੇ ਵਰਗਿਆਂ ਨੂੰ ਜਾਂ ਆਨੰਦ ਸਿੰਘ ਵਰਗਿਆਂ ਨੂੰ ਜਾਂ ਹੋਰਨਾਂ ਵਿਅਕਤੀਆਂ ਨੂੰ ਗੁਰੂ ਦੇ ਬਰਾਬਰ ਕਰਕੇ ਰੱਖਣਾ ਚਾਹੁੰਦੇ ਆ, ਉਹ ਇੱਕ ਬੜੀ ਵੱਡੀ ਭੁੱਲ ਕਰ ਰਹੇ ਆ। ਜੇ ਤੁਸੀਂ ਉਹਨਾਂ ਨੂੰ ਮੰਨਣਾ ਤਾਂ ਤੁਸੀਂ ਉਹਨਾਂ ਨੂੰ ਹੀ ਮੰਨੋ, ਕੋਈ ਪ੍ਰੋਬਲਮ ਨਹੀਂ, ਪਰ ਸਮਾਜ ਵਿੱਚ ਸਮਾਜ ਵਿੱਚ ਇਹੋ ਜਿਹੀਆਂ ਕੁਰੀਤੀਆਂ ਨਾ ਫੈਲਾਓ ਜਿਹਦੀ ਕਿ ਸਾਨੂੰ ਬਾਅਦ ਵਿੱਚ ਜਿਹੜੀ ਪਛਤਾਵਾ ਰਹਿ ਜਾਏ। ਕਿਉਂਕਿ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਵੀ ਇੱਕ ਚੂਹੇ ਕੀ ਪਿੰਡ ਦੇ ਵਿੱਚ ਜਿਹੜੇ ਵਿਅਕਤੀ ਨੇ ਅਸ਼ੂਤੋਸ਼ ਨੂੰ ਲਿਆਂਦਾ ਸੀ, ਮੈਂ ਉਹਨੂੰ ਪਰਸਨਲੀ ਮਿਲਿਆ ਭਾਜੀ, ਮੇਰੀ ਉਹਦੇ ਨਾਲ ਬੁਲਾਰਾ ਬੋਲ ਬੁਲਾਰਾ ਵੀ ਹੋਇਆ। ਮੈਂ ਉਹਨੂੰ ਗੁਰਮਤਿ ਦੀ ਗੱਲ ਦੱਸਣੀ ਚਾਹੁੰਦਾ ਸੀ, ਉਹ ਮੇਰੇ ਗਲ ਪੈਣਾ ਚਾਹੁੰਦਾ ਸੀ। ਉਹ ਵਿਅਕਤੀ, ਉਹਦੇ ਮੈਂ ਘਰ ਗਿਆ ਭਾਜੀ ਚਾਰ ਕੁ ਸਾਲ ਪਹਿਲਾਂ, ਉਹਨੇ ਫਿਰ ਅੰਮ੍ਰਿਤ ਛਕਿਆ।
ਹੂੰ।
ਜਿਹੜੇ ਵਿਅਕਤੀ ਨੇ ਆਸ਼ੂਤੋਸ਼ ਦਾ ਡੇਰਾ ਸਥਾਪਿਤ ਕਰਾਇਆ ਸੀ, ਚੂਹੇ ਕੀ ਪਿੰਡ ਤੋਂ ਸੀ ਉਹ, ਉਹ ਬੰਦਾ ਨੇ ਮੇਰੇ ਕੋਲ ਪਛਤਾਵਾ ਕੀਤਾ। ਮੈਨੂੰ ਕਹਿੰਦਾ, ਸੁਖਦੇਵ ਸਿਆਂ, ਵੀ ਮੈਂ ਆਪਣੇ ਜੀਵਨ ਦੀ ਸਭ ਤੋਂ ਵੱਡੀ ਗਲਤੀ ਕਰ ਚੁੱਕਾ ਹਾਂ। ਤੇ ਫਿਰ ਜਦੋਂ ਉਹਨੇ ਗਾਤਰਾ ਪਾਇਆ ਨਾ ਭਾਜੀ, ਅੰਮ੍ਰਿਤ ਛਕ ਲਿਆ, ਫਿਰ ਮੈਂ ਉਹਨੂੰ ਪੁੱਛਿਆ ਵੀ ਸੱਜਣਾ, ਹੁਣ ਇੰਨਾ ਇੰਨਾ ਕੁਛ ਪੰਜਾਬ ਨੂੰ ਬਰਬਾਦ ਕਰਕੇ, ਆਸ਼ੂਤੋਸ਼ ਕਰਕੇ ਕਿੰਨੇ ਝਗੜੇ ਹੋਏ, ਬੰਦੇ ਸਿੰਘ ਸ਼ਹੀਦ ਹੋਏ, ਜੇ ਤੂੰ ਅੱਜ ਤੂੰ ਗਾਤਰਾ ਪਾ ਲਿਆ, ਅੱਜ ਤੈਨੂੰ ਸਮਝ ਇੰਨੇ ਚਿਰਾਂ ਬਾਅਦ ਜੋ ਲੱਗੀ ਆ। ਜਿਹੜੀ ਸਮਝ ਉਸ ਵਿਅਕਤੀ ਨੂੰ ਜਿਹਨੇ ਐਡਾ ਵੱਡਾ ਡੇਰਾ ਸਥਾਪਿਤ ਕਰਤਾ, ਉਹਨੂੰ ਆਖਰੀ ਉਮਰ 'ਚ ਜਾ ਕੇ ਸਮਝ ਲੱਗੀ। ਸਾਡੇ ਇਹ ਪ੍ਰੋਗਰਾਮ ਕਰਨ ਦਾ ਮਤਲਬ ਇਹ ਨਹੀਂ ਕਿ ਅਸੀਂ ਉਹਨਾਂ ਨੂੰ ਕੋਈ ਨਫ਼ਰਤ ਕਰਦੇ ਹਾਂ ਜਾਂ ਸਾਡੀ ਕੋਈ ਉਹਨਾਂ ਨਾਲ ਵੈਰ ਭਾਵਨਾ ਆ। ਸਾਡਾ ਇਹ ਆ ਵੀ ਸਾਨੂੰ ਸਤਿਗੁਰੂ ਨੇ ਇਹ ਸਿਖਾਇਆ ਵੀ ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ।
ਰਹਿੰਦਾ।
ਸਤਿਗੁਰੂ ਜੀ ਜੇ ਕਿਤੇ ਜਾ ਕੇ ਮੱਕੇ ਮਦੀਨੇ ਜਾਂ ਹਰ ਥਾਂ ਤੇ ਜਾ ਕੇ ਉਹ ਲੁਕਾਈ ਦਾ ਭਲਾ ਕਰਨਾ ਚਾਹੁੰਦੇ ਸੀ। ਉਹਨਾਂ ਨੇ ਲੁਕਾਈ ਦਾ ਭਲਾ ਕੀਤਾ ਤੇ ਉਹਨਾਂ ਨੂੰ ਮਾਰਗ ਤੇ ਦੱਸਿਆ। ਤੇ ਜੇ ਹੁਣ ਜਿੱਥੇ ਗੁਰੂ ਨਾਨਕ ਜੀ ਦੇ ਸ਼ਬਦ ਦਾ ਪ੍ਰਕਾਸ਼ ਹੋਵੇ ਤੇ ਜੇ ਉੱਥੇ ਹੀ ਮੱਕਾ ਬਣ ਜਾਏ, ਮੱਕਾ ਉੱਥੇ ਹੀ ਪੱਛਮ ਵਾਲੇ ਪਾਸੇ ਨੂੰ ਲੋਕੀ ਸਿਰ ਨਵਾਉਣਾ ਸ਼ੁਰੂ ਕਰ ਦੇਣ, ਉੱਥੇ ਹੀ ਮੂਰਤੀਆਂ ਅੱਗੇ ਟੱਲੀਆਂ ਖੜਕਾਉਣ ਲੱਗ ਪੈਣ, ਤੇ ਇਦੋਂ ਵੱਡੀ ਬੇਅਦਬੀ ਤਾਂ ਕੋਈ ਹੋ ਹੀ ਨਹੀਂ ਸਕਦੀ। ਅਸੀਂ ਸਾਡੇ ਕਹਿਣ ਦਾ ਮਤਲਬ, ਸਾਡੇ ਪ੍ਰੋਗਰਾਮ ਕਰਨ ਦਾ ਭਾਵ ਸਿਰਫ ਇੰਨਾ ਆ ਕਿ ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਜੋ ਦਰਜ ਆ ਉਹਦੇ ਅਨੁਸਾਰ ਜੀਏ। ਫਿਰ ਮੈਂ ਕਹਿੰਦਾ ਜਿਹਨੇ ਰਾਜੇ ਨੂੰ ਮੰਨਣਾ ਮੰਨੇ, ਪਰ ਰਾਜੇ ਸਾਹਿਬ ਦੇ ਸੰਬੰਧ 'ਚ ਲਿਖੀਆਂ ਕਿਤਾਬਾਂ ਨੂੰ ਪੜ੍ਹ ਲਓ ਪਹਿਲਾਂ, ਕੀ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਲ ਮੇਲ ਖਾਂਦੀਆਂ ਨੇ? ਜੇ ਤੁਸੀਂ ਰਸੋਖਾਨੇ ਦੀ ਵੀ ਗੱਲ ਕਰਦੇ ਜੇ ਤੇ ਗੁਰੂ ਨਾਨਕ ਸਾਹਿਬ ਦੇ ਦਰ ਦੇ ਉੱਤੇ ਪੰਗਤ ਦੀ ਮਹਾਨਤਾ ਆ, ਬੜੇ ਚਿਰਾਂ ਦੀ ਬਣੀ ਹੋਈ ਆ ਉਹ। ਤੇ ਉਹ ਮਹਾਨਤਾ ਇਸ ਕਰਕੇ ਨਹੀਂ ਗੀ ਵੀ ਲੋਕਾਂ ਨੂੰ ਰੋਟੀਆਂ ਖਵਾਲਣੀਆਂ ਆ, ਉਹ ਮਹਾਨਤਾ ਸਿਰਫ ਲੋੜਵੰਦ ਕਰਕੇ ਆ ਜਾਂ ਜਾਤ ਪਾਤ ਦਾ ਭਰਮ ਤੋੜਨ ਲਈ ਆ।